ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਵੈੜ ਆ ਤੇ ਇੱਕ ਤੋਕੜ ਵੈੜ ਆ, ਇੱਕ ਔਸਰ ਬੱਸੀ ਆ। ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਬਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਜੀ।
ਨਾਮ ਬਈ ਬਰੋਨੀ ਸਿੰਘ, ਪਿੰਡ ਗਿੱਲ ਕੋਠੇ।
ਠੀਕ ਹੈ ਵੀਰੇ।
ਇਹ ਆਪਣਾ ਮੰਨ ਲਾ ਇੱਧਰ ਸਹਿਣਾ ਆ ਜਾਂਦਾ, ਭਦੌੜ ਸਹਿਣਾ, ਇੱਧਰ ਪੁੱਖ Barnala ਆ ਜਾਂਦਾ।
ਠੀਕ ਆ। ਜ਼ਿਲ੍ਹਾ ਆਪਾਂ ਨੂੰ Barnala ਹੀ ਪੈ ਜਾਂਦਾ, ਤਹਿਸੀਲ ਤਪਾ ਹਨਾ।
Barnala ਪੈਂਦਾ ਬਾਈ, ਤਪਾ। ਹਾਂ ਬਾਈ ਤਪਾ।
ਮੋਬਾਈਲ ਨੰਬਰ ਬੋਲ ਦੇ ਭਰਾ।
ਮੋਬਾਈਲ ਨੰਬਰ 88378 ਬਾਈ 26208।
ਠੀਕ ਆ। ਠੀਕ ਆ ਬਾਈ। ਤੇ ਬੈੜ ਤੋਂ ਸ਼ੁਰੂ ਕਰੀਏ ਕਿ ਵੱਛੀ ਤੋਂ ਵੀਰੇ?
ਹਾਂ ਬਾਈ, ਜਿਹਤੋਂ ਮਰਜ਼ੀ ਸ਼ੁਰੂ ਕਰ ਲੈ। ਇੱਕ ਵੀਰ ਐ ਮੰਨੇ ਵੀ ਜੇ ਵੀਰ ਭਾਈ ਆ ਕੇ ਰਹਿਣ ਦੀ ਕੋਈ ਆਪਣੇ ਘਰੇ ਰਹਿ ਸਕਦਾ, ਰਹਿ ਸਹੀ ਹੈ, ਤਸੱਲੀ ਨਾਲ ਚੋ ਕੇ ਜਾ ਸਕਦਾ, ਠੀਕ ਹੈ ਦੋ ਡੰਗ।
ਠੀਕ ਆ।
ਇਹ ਬੰਦਾ ਜਾ ਕੇ ਜਾਂਦਾ ਵੀ ਮੈਨੂੰ ਰਹਿਣ ਦੂਰ ਦੀ ਬਾਟ ਆ, ਰਹਿ ਕੇ ਚੋਕ ਲੈ, ਆਪਣੀ ਤਸੱਲੀ ਕਰੇ, ਚੋਈਆਂ ਵਾ ਆਪਣੀ ਤਸੱਲੀ ਨਾਲ।
ਠੀਕ ਆ। ਠੀਕ ਆ ਵੀਰੇ। ਬਾਈ ਕਹਿੰਦਾ ਜੇ ਕੋਈ ਵੀਰ ਨੇ ਆਪਦੀ ਤਸੱਲੀ ਵੀ ਕਰਨੀ ਹੋਈ ਦੋ ਟਾਈਮ ਚੋ ਕੇ ਆਪਣੇ ਘਰੇ ਰਿਹਾ ਤਾਂ ਟਾਈਮ ਮਤਲਬ ਹੈਗੀ ਆ ਜਗ੍ਹਾ ਬਾਈ ਵੀ ਰਹਿ ਸਕਦਾ ਘਰੇ।
ਪ੍ਰਬੰਧ ਹੈਗਾ ਵਧੀਆ ਬਾਈ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਬਾਈ ਦੂਜਾ ਸੂਆ ਸੂਏ ਪੈ ਰਿਹਾ ਸੂਈ ਨੂੰ ਬਾਈ ਨੂੰ 18 ਕੁ ਦਿਨ ਹੋ ਗਏ, 18 ਤੋਂ 20 ਦਿਨ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? 18 ਦਿਨ ਸੂਈ ਨੂੰ ਹੋ ਗਏ। ਤੇ ਕਿੰਨਾ ਕੁ ਦੁੱਧ ਹਾਜ਼ਰ ਆ ਭਰਾ ਇਸ ਟਾਈਮ?
ਦੁੱਧ ਬਾਈ ਗੱਪ ਮਾਰਨ ਲਈ ਲੱਗਿਆ 16 ਲੀਟਰ ਹੋਣਾ ਥੱਲੇ ਦੁੱਧ ਦਾ, ਜਮਾ ਕੰਡੇ ਵਾਲਾ ਦੁੱਧ ਤਿਆਰ ਹੈ ਥੱਲੇ ਹੁਣ।
16 ਲੀਟਰ ਕੰਡੇ ਵਾਲਾ ਦੁੱਧ ਤਿਆਰ ਆ ਜਮਾ। ਠੀਕ ਆ। ਨਾੜਾਂ ਨੂੜਾਂ ਬਹੁਤ ਕਮਾਲ ਦੀਆਂ ਯਾਰ ਹਨਾ, ਕੁੰਡੀ ਪਈ ਆ ਯਾਰ ਹਨਾ।
ਮਾ ਸਾਰੀ ਬੱਸੀ ਚੰਗੀ ਚੰਗੀ ਜਿੰਨੀ ਕਹਿ ਜਾਂਦੇ।
ਲੈ ਚਾਰੇ ਥਣ ਨਿਖੜਵੇਂ ਤੇ ਪੂਰੀ ਬਿੱਛੀ ਤੇ ਬਾਈ, ਠੰਡੀ ਸੀਲ ਫੁੱਲ ਹੋਊ ਹਨਾ।
ਪੂਰੀ ਪੂਰੀ, ਕੋਈ ਚੱਕਰ ਹੀ ਨਹੀਂ ਗਾ।
ਤੇ ਬੱਚਾ ਕੀ ਦਿੱਤਾ ਬਾਈ ਕਰਮਾਂ ਨੂੰ?
ਮਗਰ ਬੱਸੀ ਹੈ ਬਾਈ।
ਬੱਸੀ ਬਹੁਤ ਕੁਆਲਿਟੀ ਦੀ ਆ ਹਨਾ।
ਹਾਂ ਹਾਂ, ਬੱਸੀ ਵਧੀਆ ਬਾਈ,
ਬੱਸੀ ਵੀ ਚੰਗੀ ਦਿੱਤੀ ਆ, ਬੱਚਾ ਬੱਸੀ ਹੈਗੀ।
ਹਾਂ ਨਾਲ ਹੀ ਪਲ ਜਾਂਦੇ ਆ, ਇਹ ਚੀਜ਼ ਹੁੰਦਾ ਬੱਸੀ ਦੀ।
ਹਾਂ ਭਰਾ, ਲੈ ਅਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਅਡਰ ਆ ਬਾਈ। ਖੋਲ ਲੈ ਤੇ ਤੋੜ ਦੇ ਮਾੜੀ ਜੀ।
ਕੋਈ ਤੋੜ ਕੇ ਧੋਣੇ ਬਾਈ ਦੇ
ਅਡਰ ਆਪਾਂ ਪਿੱਛੇ ਤੋਂ ਚੈੱਕ ਕਰਵਾ ਦੇਣਾ, ਬੜਾ ਕਮਾਲ ਦਾ ਬਾਈ।
ਮੂੰਹ ਮੱਥੇ ਦੇ ਵੀ ਸਾਫ।
ਸਵੇਰ ਦੀ ਤਾਂ ਚੋਈ ਹੋਊ ਹਨਾ।
ਹਾਂ ਹਾਂ ਬਈ ਚੋਏ ਪਸ਼ੂ।
ਠੀਕ ਆ।
ਹਾਂ
ਬਾਈ ਕਹਿੰਦਾ ਸਵੇਰ ਦੀ ਚੋਈ ਵੀ ਹੈਗੀ। ਤੋਰਾ ਤਾਰਾ ਚੈੱਕ ਕਰ ਲਓ, ਬਹੁਤ ਕਮਾਲ ਦਾ ਗਾ। ਲੈ ਅਡਰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਫਾੜੀ ਵਾਲਾ ਅਡਰ ਹੈਗਾ ਬਾਈ। ਸਵੇਰ ਦੀ ਚੋਈ ਹੋਊ ਹਨਾ।
ਹਾਂ ਹਾਂ ਬਈ ਚੋਏ ਹਰੇ ਪਸ਼ੂ।
ਠੀਕ ਆ। ਨਾੜਾਂ ਆਪਾਂ ਇਧਰਲੇ ਪਾਸੇ ਵੀ ਦਿਖਾ ਦਿੰਦੇ ਆ, ਬਹੁਤ ਕਮਾਲ ਦੀਆਂ ਨਾੜਾਂ, ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਬਹੁਤ ਕਮਾਲ ਦਾ ਥਣ ਆ। ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ। ਇੱਕ ਭਰਾ ਤੁਸੀਂ ਦੱਸਦੇ ਸੀ ਵੀ ਨਹੁੰ ਬਣਵਾਉਣ ਵਾਲੇ ਹਨਾ।
ਹਾਂ ਭਾਈ ਮੂਹਰਲੇ ਨਹੁੰ ਬਣਦੇ ਆ, ਮਾੜਾ ਦੁੱਖ ਜਿਹਾ ਮੰਨਦੇ ਆ ਮੂਹਰਲੇ ਪੈਰ ਤੋਂ।
ਠੀਕ ਆ।
ਤੇ ਆ ਮੇਰਾ ਟਾਈਮ ਲੈ ਕੇ ਆਪਣੇ ਕੋਲ ਤਾਂ ਆਈਆਂ ਹੀ ਸੀਗੀਆਂ, ਆਪਾਂ ਤੈਨੂੰ ਵੀਡੀਓ ਸੱਦ ਲਿਆ।
ਠੀਕ ਆ ਭਰਾ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਹਾਂ ਮੁੱਲ ਦਾ ਬਾਈ ਦੇਖ ਵੇਚਣ ਦਾ ਗਾਂ ਵੇਚਦੇ ਆਪਾਂ 45,000 ਰੁਪਏ ਦੀ, ਘੱਟੋ ਘੱਟ ਵੀ ਵੇਚਣ ਵਾਲੀ ਗੱਲ ਕਰੀਏ ਜੇ ਆਪਾਂ ਤੇ।
ਹਾਂ ਹਾਂ ਬਾਈ।
ਪਰ ਆਪਾਂ ਬੱਸੀ ਇਹ ਵੀ ਸਾਡਾ ਨਵਾਂ ਕੰਮ ਹੈ, ਆਪਾਂ ਦੁਬਾਰੇ ਚਲਾਇਆ ਹੁਣ 3-4 ਮਹੀਨੇ ਬਾਅਦ ਵੇਚਣ ਵਾਲਾ ਕੰਮ। ਇਹ ਆਪਾਂ ਉਹਦੇ ਬੰਦੇ ਨੂੰ ਮੰਨ ਲਾ ਵੀ ਗਾਹ ਕੇ ਬਣਾਉਣ ਵਾਲੀ ਗੱਲ ਆ।
ਠੀਕ ਆ। ਠੀਕ ਆ।
ਇਹ ਮੰਨ ਲਾ ਸਾਰੇ ਆਪਾਂ ਬੱਸੀ 37,000 ਰੁਪਏ ਦੇ ਦਾਂਗੇ।
ਲੈ ਬਾਈ ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, 37,000 ਰੁਪਇਆ ਮੁੱਲ ਆ।
ਹਾਂ ਆਪਾਂ ਨੂੰ ਜਾਇਜ਼ ਆਈ, ਆਪਾਂ ਜਾਇਜ਼ ਨਫੇ ਨਹੀਂ ਦੇਣੀ, ਕੋਈ ਨਜਾਇਜ਼ ਧੱਕਾ ਨਹੀਂ ਕਰਨਾ ਬਾਈ।
ਸਹੀ ਗੱਲ ਆ ਬਾਈ। ਮੇਨ ਗੱਲ ਹੁੰਦੀ ਆ ਬਾਈ ਕਹਿੰਦਾ ਦੁੱਧ ਵੀ ਚੰਗਾ, 16 ਲੀਟਰ ਕਰਮ ਵਾਲੀ ਥੱਲੇ ਦੁੱਧ ਤਿਆਰ ਹੈਗਾ ਕੰਡੇ ਵਾਲਾ।
ਚੋ ਕੇ ਲੈ ਕੇ ਜਾਵੇ ਤਸੱਲੀ ਕਰਕੇ ਜਾਵਾਂ ਜੀ ਮਰਜ਼ੀ
ਠੀਕ ਆ। ਬਾਈ ਕਹਿੰਦਾ ਇਹ ਨਹੀਂ ਕੋਈ ਗੱਲ, ਆਪਦੀ ਤਸੱਲੀ ਕਰੇ ਤੇ ਫੇਰ ਲਿਜਾਵੇ। ਸਾਹਮਣ ਦਾ ਅਡਰ ਬਹੁਤ ਟਾਈਮ ਤਕੜਾ ਤਿਆਰ ਕਰਦੇ ਹੋ ਵੀਰੇ ਹਨਾ।
ਜਮਾ ਫਸ ਜਾਂਦੇ ਬਾਈ। ਹਾਂ ਇੱਕ ਹਾਂ ਚਾਰੇ ਥਣ ਮੁੱਠੀ ਵਾਲੇ ਥਣ ਆ ਬਈ।
ਬਾਕੀ ਮੁੱਠੀ ਵਾਲਾ ਥਣ ਆ ਬਹੁਤ ਕਮਾਲ ਦਾ ਥਾਣਾ। ਸਹੀ ਗੱਲ ਆ ਬਾਈ।
ਇੱਕ ਪਿੰਡਾ ਦੇਖ ਬਈ, ਚਮਕ ਦੇਖ ਪਿੰਡੇ ਦੀ, ਦੁੱਧ ਦਾ ਪਸ਼ੂ ਆਪ ਪਤਾ ਜਮਾ ਬਰੀਕ ਐ।
ਬਾਈ ਚਮਕ, ਸਹੀ ਗੱਲ ਆ ਬਾਈ। ਲੈ ਯਾਰ, ਜੇ ਚਮਕ ਦੀ ਗੱਲ ਕਰੀਏ ਨਾ, ਚਮਕ ਦਾ ਬੈਠ ਤੇ ਚਮਕ ਫੁੱਲ ਆ ਯਾਰ, ਇਹ ਨਹੀਂ ਹੈਗਾ ਵੀ ਚਮਕ ਤੋਂ ਬਿਨਾਂ ਗਈ ਫਿੱਕੀ ਨਹੀਂ।
ਹਾਂ ਇੱਕ ਝਾੜੂ ਵਾਲੀ ਆ ਬਈ, ਹੁਣ ਮੂਹਰੇ ਮਤਲਬ ਆਮ ਹੀ ਤੂੜੀ ਜੀ ਕੱਖ ਪਿਆ ਸੁੱਕੇ ਤੇ ਇਹ ਨਹੀਂ ਛੱਡਦੀ, ਉਹ ਮਰਜ਼ੀ ਪਾ ਦੇ।
ਠੀਕ ਆ, ਠੀਕ ਆ ਵੀਰੇ, ਠੀਕ ਆ। ਮੁੱਲ ਹੈਗਾ 37,000, ਮੌਕੇ ਤੇ ਮਾਨਤਾਨ ਹੋ ਜੂ ਭਰਾ।
ਆਪ 36,000। ਹਾਂ ਬਈ ਮਾਨਤਾਨ ਕਰਾਂਗੇ, ਜਿਹੜਾ ਕੋਈ ਬੰਦਾ ਆਇਆ ਬਸ ਉਹਦਾ ਕਿਰਾਇਆ ਜੋਗਾ ਵਧੀਆ ਮਾਨਤਾਨ ਕਰਾਂਗੇ।
ਠੀਕ ਆ, ਠੀਕ ਆ ਭਰਾ। ਅੱਗੇ ਬਾਈ 2 ਨੰਬਰ ਤੇ ਤੋਕੜ,
ਇਹ ਬਾਈ ਮੰਨ ਲਾ ਆਪਾਂ ਤਾਂ 1.5 ਮਹੀਨੇ ਕਿਹਾ, ਆਪਾਂ 2 ਮਹੀਨੇ ਦੇ ਮੰਨ ਲਾ, 2-2.5 ਮਹੀਨੇ ਸੂਈ ਵੀ ਆ।
ਸੋਨੂੰ 1.5 ਮਹੀਨੇ ਦੀ ਕਿਹਾਗਾ,
ਹਾਂ ਇਹ ਕ੍ਰੋਸ ਰਾਠੀ ਆ ਮੰਨ ਲਾ ਨਸਲ ਦੀ।
ਕ੍ਰੋਸ ਰਾਠੀ ਆ।
ਹਾਂ
ਠੀਕ ਆ ਵੀਰੇ, ਤੇ ਕਿੰਨਾ ਕੁ ਦੁੱਧ ਹਾਜ਼ਰ ਆ ਭਰਾ?
ਦੁੱਧ ਬਾਈ ਇਹ ਥੱਲੇ ਪੂਰਾ 10 ਕਿਲੋ ਦੁੱਧ ਆ, ਇਹ ਵੀ ਗੱਪ ਮਰੇ।
ਕੰਡੇ ਵਾਲਾ।
ਹਾਂ 10 ਲੀਟਰ ਹੀ ਆ।
ਠੀਕ ਆ, 10 ਲੀਟਰ ਭਰਾ ਕਹਿੰਦਾ ਕੰਡੇ ਵਾਲਾ ਦੁੱਧ ਹਾਜ਼ਰ ਹੈਗਾ।
ਤੇ ਇੱਕ ਸੀਲ ਬਾਦੂ ਜੇ ਮਰਜ਼ੀ ਦੀ ਚੱਲ ਬਈ।
ਠੰਡੀ ਸੀਲ ਕਿਵੇਂ ਆ?
ਇੱਕ ਇਹਦੀ ਗੱਲ ਆ ਗਈ, ਕੋਈ ਬੰਦਾ ਆ ਜੇ ਵੀਰ ਭਾਈ, ਇਹਦੀ ਫੈਟ ਲਵਾ ਕੇ ਦੇਖ ਲੇ, ਇਹਦੀ ਫੈਟ 5.5 6 0 ਆਊ, ਐਦੂ ਫੈਟ ਘੱਟ ਨਹੀਂ ਹੋਣੀ।
ਹਾਂ ਠੀਕ ਆ, ਠੀਕ ਆ। ਲੈ ਬਾਈ, ਬਾਈ ਨੇ ਫੈਟ ਬਹੁਤ ਚੰਗੀ ਦੱਸੀ ਆ।
ਦੁੱਧ ਜਮਾ ਚਿੱਟਾ ਸਾਫ 5.5 6 6 0 ਨੂੰ ਫੈਟ ਆਉਂਦੀ ਹੈ।
ਠੀਕ ਆ, ਆ ਮੱਝਾਂ ਵਰਗਾ ਦੁੱਧ ਹੀ ਹੁੰਦਾ ਜਮੀ ਹਨਾ।
ਹਾਂ 6 0 ਨੂੰ ਫੈਟ ਆਉਂਦੀ ਹੈ ਜਮਾ
ਲੈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ ਬਹੁਤ ਕਮਾਲ ਦਾ ਵੀਰੇ। ਧਾਰ ਧੂਰ ਕਿਵੇਂ ਆ?
ਜਮਾ ਬਈ ਗੰਨੇ ਵਰਗੀ ਧਾਰਾ ਚੋ ਕੇ ਦਿਖੇ,
ਲੈ ਯਾਰ, ਸਵੇਰ ਦੀ ਬਾਈ ਦੀ ਚੋਈ ਵੀ ਆ, ਬਲਟ ਲਾਂ ਹਜੇ ਪਈਆਂ ਗੀਆਂ, ਸ਼ਾਮ ਤੱਕ ਤਾਂ ਬਹੁਤ ਚੰਗੀ ਤਿਆਰ ਹੁੰਦੀ ਹੋਊ ਭਰਾ।
ਜਿਵੇਂ ਸੱਜਣਾ ਗਾਈਆਂ ਦਾ ਲੇਵਾ ਆਉਂਦਾ ਐ ਬਣਦੀ ਆ ਵੀ ਹੱਥ ਨੂੰ ਐ ਪੂਰੀ ਫੁੱਲ।
ਠੀਕ ਆ, ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਫੈਟ ਫੂਡ ਚੰਗੀ ਆਉਂਦੀ ਆ ਕਿ ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀਆਂ ਹਨਾ ਵੀਰੇ।
ਨਾ ਗਰਮੀ ਵਾਲੀ ਤਾਂ ਗੱਲ ਹੀ ਨਹੀਂ ਬਈ।
ਹਾਂ ਗਰਮੀ ਵਾਲੀ
ਬਾਕੀ ਇਹਨੇ ਬਸ ਹੁਣ 1.5-2 ਮਹੀਨੇ ਤੱਕ ਸਮਰ ਜਾਣਾ, ਮੁੜ ਕੇ ਉਹ ਨਾਲ ਦੁੱਧ ਭੇਜੂ, ਨਾਲੇ ਬੰਦੇ ਨੂੰ ਉਹ ਮੂਹਰੇ ਸੂ ਪੂਰਾ ਜੀ।
ਹਾਂ ਸਹੀ ਗੱਲ ਆ ਬਈ, ਮੇਨ ਗੱਲ ਆ ਵੀ ਮੱਝਾਂ ਵਰਗਾ ਦੁੱਧ ਹੁੰਦਾ।
ਬਾਕੀ ਇਹਦੀ ਗੱਲ ਨੇ ਸੀਲ ਸਾਊ ਦੀ, ਇਹ ਸੀਲ ਸਾਊ ਫੁੱਲ ਆ, ਜਿੰਨੀ ਵੀ ਕਹਦੀ ਮਰਜ਼ੀ ਲੈ, ਜਿਵੇਂ ਮਰਜ਼ੀ ਬਈ, ਕੋਈ ਐ ਹੈ ਹੀ ਨਹੀਂ ਵੀ ਐ ਵੀ ਨਹੀਂ ਕਰਦੇ ਹੋਰ ਦੱਸ।
ਲੈ ਬਾਈ ਸੀਲ ਸੌ ਫੁੱਲ ਆ ਯਾਰ, ਲੈ ਭਾਵੇਂ ਵਿਹੜੇ 'ਚ ਖੜਾ ਬਾਈ ਹੱਥ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂਗਾ ਵਿਹੜੇ 'ਚ ਖੜਾ ਕੇ। ਮੋੜ ਲਾ ਭਰਾ, ਕੋਈ ਗੱਲ ਨਹੀਂ, ਲੈ ਚੱਲੋ। ਨਾੜਾਂ ਨੂੜਾਂ ਸਾਨੂੰ ਦੁਬਾਰੇ ਚੈੱਕ ਕਰਾ ਦੇਣਾ, ਬਰੀਕੀ ਚ ਨਾੜਾਂ ਥੋੜਾ ਬੱਚੇ ਦਾ ਜ਼ਰੂਰ ਕਰਦੀ ਹੈ ਕਰਮ ਵਾਲੀ।
ਹਾਂ
ਫੁੱਲ ਕਮਾਲ ਦਾ ਅਡਰ ਤਿਆਰ ਕਰਿਆ ਵਾਗਾ। ਲੈ
ਥਾਂ ਚੱਡੀ ਤਾਂ ਬਾਹਲੀ ਆ ਬਈ ਨਹੀਂ ਜੀ, ਸੱਚ ਬਾਹਲੀ ਬੋਲੀ ਤਰ੍ਹਾਂ ਗੰਨੇ ਅੱਗੇ ਧਾਰ ਹੈ ਜੀ ਜਮਾਂ।
ਠੀਕ ਆ, ਪੋਲੀ ਪਾਲੀ ਬਹੁਤ ਹੂ ਧਾਰ ਵੀਰੇ। ਠੀਕ ਆ ਭਰਾ, ਬਾਈ ਕਹਿੰਦਾ ਗੰਨੇ ਵਰਗੀ ਧਾਰ ਆ। ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਇਹ ਬਈ ਤੁਹਾਨੂੰ ਦੱਸਿਆ ਆਪਾਂ ਗਿਫਟ ਵਾਲਾ ਕੰਮ ਹੀ ਆਪਣੇ ਕੋਲ।
ਅੱਜ ਬਾਈ ਕਹਿੰਦਾ ਗਿਫਟ ਵਾਲਾ ਕੰਮ ਹੀ ਆ।
ਹਾਂ ਆਪਾਂ ਤਾਂ ਗਾਹਕ ਆਪਦੇ ਲਾਉਣ ਵਾਲੇ ਬੰਦੇ ਦੀ ਗੱਲ ਕਰਨੀ ਆ ਬਈ।
ਠੀਕ ਆ,
ਦੇਣ ਨੂੰ ਇਹ ਵੀ ਬੈਠ ਦੇ ਦਈਏ 35-36 ਹਜ਼ਾਰ ਦੀ, ਜਿਹਨੂੰ ਮਰਜ਼ੀ ਦੇ ਦਈਏ, ਵਿਕਦੀ ਆ। ਕਿਉਂਕਿ ਇਹਦਾ ਇਹ ਕੋਈ ਮੱਝ ਲਊ ਬੰਦਾ ਤਾਂ ਮੱਝ 60-65 ਹਜ਼ਾਰ ਤੋਂ ਜਮਾ ਘੱਟ ਨਹੀਂ ਮਿਲਦੀ, ਜਮਾ ਦਰਮਿਆਨੀ ਤੋਂ ਦਰਮਿਆਨੀ ਲਈ ਆਪਾਂ ਕਹੀਏ, ਠੀਕ ਹੈ ਨਾ।
ਹਾਂ ਠੀਕ ਆ, ਦਰਮਿਆਨੀ ਮਿਲੂ ਭਰਾ, ਸਹੀ ਗੱਲ ਆ। ਹਾਂ ਸਹੀ ਗੱਲ ਆ, ਚੰਗੀ ਆ ਵੀਰੇ।
ਤੇ ਇਹ ਉਹਨੂੰ ਕਿਤੇ ਚੰਗੀ ਆ, ਠੀਕ ਹੈ ਨਾ।
ਹਾਂ ਘੱਟ ਮੁੱਲ ਆ, ਫੈਟ ਹੋਣੀ ਆ।
ਫੈਟ ਆਰਾਮ ਨਾਲ ਨਹੀਂ ਬਈ, ਹੈ ਹੋਰ ਵਧੀਆ ਜਿਵੇਂ ਤੋਕੜ ਹੋਈ ਹੈ ਨਾ, ਫੈਟ ਵਧੂ ਇਹਦੀ।
ਹਾਂ ਵਧੂਗੀ ਵੀਰੇ। ਹਾਂ
ਇਹ ਬਾਈ ਆਪਾਂ ਸਾਰੀ 26,000 ਦੀ ਦੇਣੀ ਬਾਈ, ਬਸ ਧੱਕਾ ਨਾ ਕਰਨ ਵੀਰ ਬਣ ਕੇ ਨਾ ਵੀ ਆਪਾਂ ਬਾਹਲਾ ਨਫਾ ਲੈਂਦੇ, ਆਪਾਂ ਗਿਫਟ ਹੀ ਦਿੰਦੇ 26,000 ਦੀ।
ਲੈ ਬਾਈ ਸਹੀ ਗੱਲ ਆ ਵੀਰ।
ਚੋਗੇ ਤਸੱਲੀ ਕਰਕੇ ਲੈ ਕੇ ਜਾਵੇ, ਜਮਾ ਧਾਰਾਂ ਗੰਨੇ ਵਰਗੀਆਂ, ਇੱਕ ਵੀ ਧਾਰ ਦਾ ਫਰਕ ਨਹੀਂ ਕਿਸੇ ਵੀ ਚੀਜ਼ 'ਚ। ਜੇ ਕੋਈ ਫਰਕ ਹੋ ਤਾਂ ਬੰਦਾ ਕਹੇ, ਧਾਰ ਦਾ ਹੀ ਵੱਟਾ ਨਹੀਂ ਹੈਗਾ।
ਠੀਕ ਆ ਭਰਾ, ਧਾਰ ਦਾ ਵੱਟਾ ਨਹੀਂ ਹੈਗਾ, ਸਹੀ ਗੱਲ ਆ ਵੀਰ ਦੀ, ਜਮਾਂ ਜਾਇਜ਼ ਮੁੱਲ ਆ, 26,000 ਰੁਪਇਆ ਮੁੱਲ ਆ। ਬਾਕੀ ਮੌਕੇ ਤੇ ਮਾਣ ਤਾਨ ਕਰੇਗਾ ਭਰਾ ਥੋੜਾ?
ਹਾਂ, ਮਾਣ ਤਾਨ ਕਰਾਂਗੇ ਬਾਈ ਜ਼ਰੂਰ ਆਪਾਂ ਬੰਦੇ, ਠੀਕ ਹੈ ਨਾ।
ਠੀਕ ਆ ਭਰਾ,
ਉਹ ਤਾਂ ਜਿਵੇਂ ਆਪਾਂ ਹਰੇਕ ਪਸ਼ੂ ਦਾ ਕੋਈ ਆਪਾਂ ਛੋਟ ਤਾਂ ਕਰਦੇ ਹੀ ਕਰਦੇ ਆ, ਜਿਵੇਂ ਆਪਣੇ ਸਿਆਣੇ ਕਹਿੰਦੇ ਖੁਰ ਮੁੱਕ ਦੇ ਗੱਲ ਵੀ ਉਹ ਛੱਡਣੇ ਛੱਡਣਾ, ਪਰ ਆਪਾਂ ਨਫਾ ਇਹਨਾਂ ਦੇ ਬਾਹਰ ਕਮਾਉਣ ਵਾਲੀ ਗੱਲ ਕਰੀਏ, ਸਾਹਮਣੇ ਲਾਵਾਂ ਆਪਾਂ ਬੰਦੇ ਆਦੇ ਗਾਹਕ ਆਪਣੇ ਬੰਦੇ ਬਣ ਜਾਣਗੇ ਵੀ ਆਪਾਂ ਦੁਬਾਰੇ ਪਸ਼ੂ ਬੜਾ ਵੇਚਦਾ ਰਹਿ ਜਾਂਦਾ, ਉਹ ਚੀਜ਼ ਆ।
ਠੀਕ ਆ ਭਰਾ। ਨਹੀਂ ਸਹੀ ਗੱਲ ਆ ਭਰਾ, ਸਹੀ ਗੱਲ ਆ ਭਰਾ। ਜਮਾਂ ਜਾਇਜ਼ ਮੁੱਲ ਕਰਿਆ।
ਹਾਂ, ਇਹ ਬੱਸੀ ਆ ਬਾਈ, ਇਹ ਬਾਈ 13 ਤੋਂ ਮਹੀਨੇ ਦੀ ਬੱਸੀ ਹੈ ਜੀ, ਦੰਦੋਂ ਖੀਰੀ ਹੈ, ਜਿਹੜਾ ਮਰਜ਼ੀ ਭਰਾ ਕੇ ਦੇਖ ਲੈ, ਮੂੰਹ ਮੱਥਾ ਤੂੰ ਆਪ ਦੇਖ ਲੈ ਕਿੰਨਾ ਚੰਗਾ ਗਾ।
ਅੱਗੇ 3 ਨੰਬਰ ਤੇ ਭਰਾ ਬੱਸੀ, ਕਿੰਨੇ ਕੁ ਮਹੀਨਿਆਂ ਦੀ ਉਮਰ ਆ ਬਾਈ? ਦੰਦੋਂ ਖੀਰੀ ਆ। ਠੀਕ ਆ। ਫੇਸ ਫੂਸ ਤਾਂ ਕਰਮ ਵਾਲੀ ਦਾ ਬਹੁਤ ਪਿਆਰਾ, ਸਿੰਘ ਆ ਹਨਾ, ਜ਼ਰੂਰ ਕਰਮ ਵਾਲੀ।
ਹਾਂ, ਕੱਲੇ ਸਿੰਘ ਸਿੰਘ ਆ ਬਸ ਬਾਈ, ਜੇ ਸਿੰਘ ਨਾ ਹੁੰਦੇ ਤਾਂ ਬੱਸੀ 20,000 ਰੁਪਏ ਦੀ।
ਬਾਈ ਹੈਗੀ ਸੀ, ਸਹੀ ਗੱਲ ਆ।
ਜਾਤ ਦੇਖ ਤੂੰ ਕਿੰਨੀ ਆ ਬੱਸੀ ਦੀ ਬਾਈ, ਪਿੰਡੇ ਤੇ ਜਾਤ ਦੇਖ ਕਿੰਨੀ ਆ, ਦੇਖ ਉਹ ਯਾਰ ਬਈ ਐਵੇਂ ਕੱਪ ਮਾਰੀ, ਇਹ ਨਹੀਂ ਪਤਾ ਆਪਣੇ ਪਿੰਡ ਤੋਂ ਲੈਤੀ ਵੀ ਆ।
ਬਾਈ ਜਾਤ ਜੂਤ ਤਾਂ ਬਰੀਡ ਤਾਂ ਫੁੱਲ ਆ ਕਰਮ ਬਾਈ, ਜੱਤ ਜੁੱਤ ਦਾ ਸਹੀ ਗੱਲ ਆ, ਕਮਾਲ ਦੀ ਆ। ਤੇ ਵੀਰੇ ਦੁੱਧ ਦਾ ਪਤਾ ਵੀ ਕਿੰਨਾ ਕੁ ਰਿਕਾਰਡ ਸੀ ਮਦਰ ਦਾ?
ਉਹ ਗਾਈਆਂ ਚੰਗੀਆਂ ਉਹਨਾਂ ਕੋਲੇ ਬਹੁਤ ਬਹੁਤ ਚੰਗੇ ਪਸ਼ੂ ਆ ਗਏ।
ਠੀਕ ਆ, ਠੀਕ ਆ। ਬਾਕੀ ਦੱਸਦੀ ਆ ਵੱਛੀ ਜਦੋਂ ਬਣ ਗਈ, ਹਜੇ ਹੋਰ ਤਿਆਰ ਹੋਊਗੀ ਹਨਾ।
ਇਹ ਹੁਣ ਦੱਸਾਂ ਕਾਹਤੋਂ ਵੇਚ ਦਿੰਦਾ ਅਗਲਾ? ਅਗਲਾ ਹੁਣ ਸਿਆਲ ਦਾ ਰੁੱਤ ਹੈ, ਅੰਦਰ ਬੰਨਣ ਦਾ ਔਖਾ, ਜਿੰਨਾ ਕੋਲੇ ਥਾਂ ਨਹੀਂ ਗਾ, ਇਹ ਤਾਂ ਪਸ਼ੂ ਅਗਲਾ ਕਹਿੰਦਾ ਵੀ ਇਹਨੂੰ ਦੇ ਦਿਓ, ਚੱਲ ਇੱਕ ਪਸ਼ੂ ਥਾਂ ਰੋਕੀ ਖੜੀ ਆ।
ਬੰਨਣ ਦਾ ਔਖਾ, ਥਾਂ ਨਹੀਂ, ਹਾਂ ਰੋਕੀ ਖੜੀ ਆ ਭਰਾ, ਸਹੀ ਗੱਲ ਹੈਗੀ।
ਆਹ ਚੀਜ਼ ਆ।
ਤੇ ਫੋੜ ਸੰਗ ਤਾਂ ਨਹੀਂ ਭਰਾ ਕੋਈ?
ਨਾ ਨਾ, ਚਾਰੇ ਥਾਣਾ ਜਮਨ ਨਿਖੜਵੇਂ, ਕੱਲਾ ਕੱਲਾ ਥਾਣਾ, ਸਾਫ ਸੁਥਰੀ ਬੱਸੀ ਜਮਾ,
ਠੀਕ ਆ, ਲੈ ਥਣ ਚੈੱਕ ਕਰਾ ਦਈਏ ਭਰਾ ਮਾੜੀ ਜਿਹੀ, ਨਹੀਂ ਅੰਦਰ ਬੰਨ ਕੇ ਕਰਾ ਦੇਂਗੇ।
ਅੰਦਰ ਬਣੇ ਕਰਾ ਦਨੇ ਕੋਈ ਜੇ ਮਰਜ਼ੀ ਕਰ।
ਲੈ ਚਲੋ ਭਰਾ, ਕੋਈ ਗੱਲ ਨਹੀਂ। ਫੇਸ ਫੂਸ ਕਰਮ ਵਾਲੀ ਦਾ ਬਹੁਤ ਪਿਆਰਾ।
ਦੇਖ ਮੂੰਹ ਮੱਥੇ ਦੀ ਬਈ ਆਪ ਹੀ ਤੂੰ ਕਿੰਨੀ ਕੰਨ ਦੇਖ ਕੇ ਨਹੀਂ ਜਾਤਾ ਕੰਨ ਸਿੰਘ ਦਾ ਹੁਣ ਡਾਕਟਰ ਲੱਗ ਜੂਗਾ, ਦਾਗੇ ਆਂ ਸਿੰਘ ਜਿਹੜੇ ਬੰਦੇ ਭਲਾ ਦਗਾ ਦੇ, ਜਿਵੇਂ ਮਰਜ਼ੀ ਦਗਾ ਦੇ।
ਲੈ ਬਾਈ, ਜੇ ਸਿੰਘ ਨਾ ਹੁੰਦੇ ਤਾਂ ਵੱਖਰੇ ਹੀ ਦਿਖਣਾ ਸੀ। ਠੀਕ ਆ, ਹਾਂ ਸਹੀ ਗੱਲ ਆ ਵੀਰੇ।
ਹੁਣ ਸਿੰਘ ਦਾਗੇ ਗਏ ਤੇ ਬਸ 70-80 ਹਜ਼ਾਰ ਦੀ ਵਹਿੜ ਬਣਦੀ ਹੈਗੀ।
ਹਾਂ ਮੇਨ ਗੱਲ ਹੁੰਦੀ ਆ ਸਮੀ ਪਲੀ ਦੀ, ਕੱਦ ਬੈੱਡ ਵਾਲੀ ਵੱਛੀ ਆ ਪੂਰੇ ਹਨਾ, ਹੱਡਾਂ ਪੈਰਾਂ ਦੀ ਖੁੱਲੀ ਆ।
ਬਾਹਲਾ ਕੱਦ ਵੱਡਾ, ਹੱਡ ਪੈਰਾਂ ਦੀ ਬੜੀ ਖੁੱਲੀ ਆ ਨਜਾਇਜ਼ ਜੀ। ਹਾਂ,
ਤੇ ਇਹਦਾ ਭਰਾ ਫਿਰ ਕੀ ਮੁੱਲ ਆ ਜਾਇਜ਼?
ਇਹ ਵੀ ਬਸ ਬਈ ਆਪਾਂ ਨੂੰ ਭਾਅ ਜੀ ਇਹ ਆ, ਇਹ ਐ ਮੰਨ ਲਾ ਜੀ ਆਪਾਂ ਹਨਾ ਕੋਈ ਬੰਦਾ ਨਫਾ ਦੇ ਕੇ ਲੈ ਯਾਰ, ਭਾਵੇਂ ਆਪਾਂ ਨੂੰ ਕੋਈ ਆਪਣੀ ਮਾਰ ਦੇ, ਆਪਣੀ 5.5 ਦੀ ਲੈਤੀ ਵੀ ਸਾਰੀ ਬਸ।
ਠੀਕ ਆ, ਠੀਕ ਆ। ਲੈ ਬਾਈ ਜਮਾ ਜਾਇਜ਼ ਮੁੱਲ ਕਰਿਆ ਬਾਈ ਨੇ।
ਹਾਂ, ਸਿੱਧੀ ਜਿਹੀ ਗੱਲ ਆ, ਨਫਾ ਦੇ ਦਿਓ ਬਾਈ ਬਣ ਕੇ ਜਿਹੜਾ ਮਰਜ਼ੀ ਹਨਾ, ਬਸ ਨਫੇ ਨੂੰ ਬੰਦਾ ਤੁਰਿਆ ਫਿਰਦਾ ਰਹਿੰਦਾ।
ਥਣ ਬਹੁਤ ਕਮਾਲ ਦਾ ਯਾਰ ਹਨਾ।
ਹਾਂ, ਥਾਂ ਤੇ ਦਾ ਬੜੀ ਸਾਫ ਬਾਈ,
ਥਣ ਦੀ ਸਾਫ ਆ, ਕੋਈ ਫੋੜ ਸੰਗ ਨਹੀਂ।
ਨਾ ਕੋਈ ਫੋਰਸਾ ਨਹੀਂ, ਉਹ ਵੀ 100 ਵਾਲੀ ਆਈ, ਜੇ ਮਰਜ਼ੀ ਖੜਾ ਲਾ ਤਾਂ।
ਠੀਕ ਆ। ਤੇ ਫਿਰ ਭਰਾ ਜਾਇਜ਼ ਦੇਣ ਲੈਣ ਜਾਂ ਕੀ ਆ?
ਇਹਦਾ ਬਹੁਤ ਦੇ ਦਿਆਂ, ਕੋਈ ਨਹੀਂ ਨਫੇ ਨਹੀਂ ਦੇ ਦਿਆਂਗੇ ਬਸ ਯਾਰ, ਕੋਈ ਬੰਦਾ 2000 ਰੁਪਏ ਦੇ ਦੇ ਨਫੇ ਦਾ ਬਹੁਤ ਆ ਬਸ।
ਠੀਕ ਆ, ਠੀਕ ਆ, ਠੀਕ ਆ ਭਰਾ,
ਉਹ ਬੱਸੀ ਐ ਵੀ ਵੇਚਣੇ ਹੁਣ ਵੀ 15,000 ਰੁਪਏ ਦੀ ਬੱਸੀ ਹੈਗੀ ਹੈ।
ਹੈਗੀ ਆ ਭਰਾ, ਸਹੀ ਗੱਲ ਆ।
ਹਾਂ।
ਨਗ ਸੀਗੇ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।